ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਵੇਖ ਰਹੇ ਹੋ Punjab Belt Channel ਔਰ ਤਾਜ਼ਾ ਮੁੱਦਿਆਂ ਦੇ ਉੱਪਰ ਪੂਰੀ ਖਬਰ ਵਿਸਥਾਰ ਦੇ ਨਾਲ ਔਰ ਨਾਲ ਦੀ ਨਾਲ ਸਿਆਸੀ ਐਨਾਲਿਸਿਸ ਵੀ ਸਾਂਝਾ ਕਰਨਾ ਹੈ। ਕਈ ਖਾਸ ਖਬਰਾਂ ਸੁਰਖੀਆਂ ਵਿੱਚ ਨੇ ਜਿਸ ਦੇ ਉੱਪਰ ਪੂਰਾ ਐਨਾਲਿਸਿਸ ਜੋ ਹੈ ਤੁਹਾਡੇ ਨਾਲ ਸਾਂਝਾ ਕਰਨਗੇ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਸਭ ਤੋਂ ਪਹਿਲਾਂ ਖਬਰ ਲੈਣੀ ਹੈ ਬਿਕਰਮ ਮਜੀਠੀਆ ਦੇ ਉੱਪਰ, ਜੋ ਅੱਜ ਦੀ ਆਪਾਂ ਖਾਸ ਖਬਰ ਕਹਿ ਸਕਦੇ ਹਾਂ ਕਿ ਇੱਕ ਵਾਰ ਫਿਰ ਤੋਂ ਬਿਕਰਮ ਮਜੀਠੀਆ ਨੂੰ ਅਦਾਲਤ ਤੋਂ ਝਟਕਾ ਜ਼ਰੂਰ ਅਸੀਂ ਕਹਿ ਸਕਦੇ ਹਾਂ ਮਿਲਿਆ, ਕਿਉਂਕਿ ਜਿਹੜੀ ਜ਼ਮਾਨਤ ਦੀ ਅਰਜ਼ੀ ਲਗਾਈ ਹੋਈ ਸੀਗੀ ਤੇ ਉਹ ਫਿਰ ਤੋਂ ਜੋ ਹੈ ਹੁਣ ਆਪਾਂ ਗੱਲ ਕਰੀਏ ਉਸ ਉੱਪਰ ਜੋ ਆਇਆ ਫੈਸਲਾ, ਅਰਜ਼ੀ ਰੱਦ ਕਰ ਦਿੱਤੀ ਗਈ ਹੈ। ਆਖਿਰ ਕੀ ਕਾਰਨ ਰਹੇ ਹੋ ਸਕਦੇ ਨੇ ਅਰਜ਼ੀ ਰੱਦ ਹੋਣ ਪਿੱਛੇ?
ਦੇਖੋ, ਬਿਕਰਮ ਸਿੰਘ ਮਜੀਠੀਆ ਨੂੰ ਇਹ ਬਹੁਤ ਵੱਡਾ ਝਟਕਾ ਲੱਗਿਆ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਸੁਣਵਾਈ ਚੱਲ ਰਹੀ ਸੀ, ਬਹੁਤ ਜ਼ਿਆਦਾ ਉਮੀਦ ਵਿੱਚ ਸੀਗੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ। ਉਹਨਾਂ ਦਾ ਬਾਰ-ਬਾਰ ਇਹ ਤਰਕ ਸੀ ਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਖਿਲਾਫ ਜਿਹੜੇ ਵੀ ਵਿਜੀਲੈਂਸ ਬਿਊਰੋ ਦਾਅਵੇ ਕਰ ਰਹੀ ਹੈ, ਉਹਨਾਂ ਕੋਲੇ ਕੋਈ ਸਬੂਤ ਨਹੀਂ ਹੈ। ਇਹ ਸਵਾਲ ਤਾਂ ਵਿਜੀਲੈਂਸ ਬਿਊਰੋ ਦੀ ਕਾਰਵਾਈ ਤੇ ਖੜੇ ਹੁੰਦੇ ਨੇ ਕਿ ਕੀ ਸੱਚਮੁੱਚ ਵਿਜੀਲੈਂਸ ਬਿਊਰੋ ਲੱਭ ਸਕੀ ਜਿਹੜਾ ਇਲਜ਼ਾਮ ਲਾਇਆ ਸੀ ਕਿ ਬੀਬੀ ਗਨੀਵ ਕੌਰ ਮਜੀਠੀਆ ਦਾ ਹਿੱਸਾ ਇੱਕ ਪ੍ਰਾਪਰਟੀ ਦੇ ਵਿੱਚ ਪੱਚੀ ਪਰਸੈਂਟ ਜਲੰਧਰ 'ਚ, ਮਸ਼ੋਬਰਾ ਦੇ ਵਿੱਚ ਚਾਰ ਸੌ ਦੋ ਹੈਕਟੇਅਰ ਦੇ ਕਰੀਬ ਜ਼ਮੀਨ ਦਾ ਦਾਅਵਾ ਕੀਤਾ ਸੀ ਸਰਕਾਰੀ ਵਕੀਲਾਂ ਨੇ। ਹੁਣ ਝਟਕਾ ਅਦਾਲਤ ਤੋਂ ਜ਼ਰੂਰ ਮਿਲਿਆ ਕਿ ਜ਼ਮਾਨਤ ਨਹੀਂ ਹੋਈ, ਪਰ ਇਹਦੇ ਪਿੱਛੇ ਕਾਰਨ ਵੱਖ-ਵੱਖ ਵਕੀਲ ਵੱਖ-ਵੱਖ ਰੂਪ 'ਚ ਦੱਸ ਰਹੇ ਨੇ। ਜਿੱਥੋਂ ਤੱਕ ਗੱਲ ਹੈ ਸਰਕਾਰੀ ਵਕੀਲਾਂ ਦੀ, ਸਰਕਾਰੀ ਵਕੀਲਾਂ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਅਦਾਲਤ ਦੇ ਵਿੱਚ ਅਸੀਂ ਇਹ ਤਰਕ ਦਿੱਤੇ ਨੇ ਕਿ ਜਿਹੜੀਆਂ ਗੱਲਾਂ ਨੂੰ ਅਸੀਂ ਆਧਾਰ ਬਣਾਇਆ, ਸਬੂਤ ਬਣਾਇਆ ਕਿ ਬਿਕਰਮ ਮਜੀਠੀਆ ਦੇ ਖਾਤਿਆਂ ਦੇ ਵਿੱਚ ਬਹੁਤ ਸਾਰੇ ਪੈਸੇ ਇਸ ਤਰ੍ਹਾਂ ਆਏ ਬਿਕਰਮ ਮਜੀਠੀਆ ਜਾਂ ਉਹਨਾਂ ਦੀਆਂ ਕੰਪਨੀਆਂ ਦੇ ਖਾਤਿਆਂ 'ਚ, ਜਿਹੜੀ ਜਿਹੜਾ ਪੈਸਾ ਹੈ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਣੀ ਚਾਹੀਦੀ ਹੈ। ਉਹ ਕਹਿੰਦੇ ਹਜੇ ਪੂਰੀ ਇਨਵੈਸਟੀਗੇਸ਼ਨ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ 'ਚ ਵਿਜੀਲੈਂਸ ਬਿਊਰੋ ਦੀ ਉਹ ਖਤਮ ਨਹੀਂ ਹੋਈ। ਉਹਨਾਂ ਨੇ ਸਭ ਤੋਂ ਵੱਡਾ ਆਧਾਰ ਅਦਾਲਤ ਦੇ ਵਿੱਚ ਇਹ ਦਿੱਤਾ ਹੈ, ਜਦਕਿ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਵਕੀਲ ਸੀ, ਭਾਵੇਂ ਦਮਨਵੀਰ ਸਿੰਘ ਸੋਬਤੀ ਸੀ ਜਾਂ ਅਰਸ਼ਦੀਪ ਕਲੇਰ ਹੁਣੀ ਮੀਡੀਆ 'ਚ ਗੱਲ ਕਰਦੇ ਨੇ, ਉਹਨਾਂ ਦਾ ਦਾਅਵਾ ਹੈ ਕਿ ਜਿਹੜੇ ਵਿਜੀਲੈਂਸ ਬਿਊਰੋ ਨੇ ਸਬੂਤ ਪੇਸ਼ ਕੀਤੇ ਨੇ, ਅਸਲ 'ਚ ਉਹ ਸਬੂਤ ਨਹੀਂ ਹੈ, ਉਹ ਸਾਰੀਆਂ ਜਾਣਕਾਰੀਆਂ ਸਮੇਂ-ਸਮੇਂ ਤੇ ਅਫੀਸ਼ੀਅਲ ਤੌਰ ਤੇ ਦੱਸੀਆਂ ਗਈਆਂ ਨੇ ਬਿਕਰਮ ਸਿੰਘ ਮਜੀਠੀਆ ਵੱਲੋਂ। ਔਰ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜਾ ਨਸ਼ਿਆਂ ਵਾਲਾ ਮਾਮਲਾ ਚੱਲਦਾ ਹੈ, punjab ਸਰਕਾਰ ਇਹਨਾਂ ਸਬੂਤਾਂ ਨੂੰ ਹੀ ਲੈ ਕੇ ਗਈ ਸੀ ਕਿ ਬਿਕਰਮ ਮਜੀਠੀਆ ਦੀ ਜ਼ਮਾਨਤ ਰੱਦ ਕਰੋ, ਤੇ ਸੁਪਰੀਮ ਕੋਰਟ ਨੇ ਇਹਨਾਂ ਨੂੰ ਪ੍ਰਵਾਨ ਨਹੀਂ ਸੀ ਕੀਤਾ। ਉਹ ਕਹਿੰਦੇ ਵੀ ਇਹ ਜਾਣਕਾਰੀਆਂ ਨੇ, ਇਹ ਸਬੂਤ ਨਹੀਂ ਹੈ, ਪਰ ਇਹ ਜਾਣਕਾਰੀਆਂ ਡਿਕਲੇਅਰਡ ਨੇ। ਪਰ ਕਿਉਂਕਿ ਇਹ ਹੇਠਲੀ ਅਦਾਲਤ ਸੀ, ਆਮ ਤੌਰ ਦੇ ਉੱਤੇ ਜਦੋਂ ਬਹੁਤ ਸਾਰੇ ਗੁੰਝਲਦਾਰ ਮਾਮਲੇ, ਵੱਡੇ ਮਾਮਲੇ, ਬਹੁਤ ਪੇਚੀਦਾ ਮਾਮਲੇ ਹੁੰਦੇ ਨੇ ਤੇ ਜਿਨ੍ਹਾਂ ਦੇ ਵਿੱਚ ਕਿਤੇ ਨਾ ਕਿਤੇ ਲੰਬੀ ਇਨਵੈਸਟੀਗੇਸ਼ਨ ਦੀ ਦਰਕਾਰ ਹੁੰਦੀ ਹੈ, ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਹੇਠਲੀਆਂ ਅਦਾਲਤਾਂ ਫਿਰ ਜ਼ਮਾਨਤ ਰੱਦ ਕਰ ਦਿੰਦੀਆਂ ਨੇ। ਸੋ ਹਜੇ ਡਿਟੇਲਡ ਆਰਡਰ ਆਇਆ ਨਹੀਂ ਸੀ ਜਦੋਂ ਅਸੀਂ ਇਹ ਪ੍ਰੋਗਰਾਮ ਡਿਸਕਸ ਕਰ ਰਹੇ ਹਾਂ, ਪਰ ਮੁੱਢਲੇ ਰੂਪ ਦੇ ਵਿੱਚ ਇਹਨੂੰ ਬਿਕਰਮ ਸਿੰਘ ਮਜੀਠੀਆ ਦੇ ਲਈ ਝਟਕਾ ਤਾਂ ਮੰਨਿਆ ਜਾ ਸਕਦਾ ਹੈ ਕਿ ਉਹਨਾਂ ਨੂੰ ਲੋਅਰ ਕੋਰਟ ਨੇ ਜ਼ਮਾਨਤ ਨਹੀਂ ਦਿੱਤੀ ਤੇ ਜਿਹੜੇ ਸਰਕਾਰੀ ਵਕੀਲ ਨੇ ਉਹ ਆਪਣੇ ਆਪ ਦੇ ਵਿੱਚ ਬੜੇ ਖੁਸ਼ੀ ਮਹਿਸੂਸ ਕਰ ਰਹੇ ਨੇ ਕਿ ਸਾਨੂੰ ਸ਼ੁਰੂਆਤੀ ਤੌਰ ਦੇ ਉੱਤੇ ਕਾਮਯਾਬੀ ਮਿਲੀ ਹੈ, ਕਿਉਂਕਿ ਅੱਜ ਅਗਰ ਬਿਕਰਮ ਮਜੀਠੀਆ ਦੀ ਜ਼ਮਾਨਤ ਹੋ ਜਾਂਦੀ ਤੇ ਵਿਜੀਲੈਂਸ ਬਿਊਰੋ ਦੇ ਉੱਤੇ ਫਿਰ ਬਹੁਤ ਵੱਡੇ ਸਵਾਲ ਹੋਣੇ ਸੀ ਕਿ ਤੁਹਾਡੇ ਕੋਲੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ, ਲੌਜਿਕ ਨਹੀਂ ਸੀ, ਐਵੀਡੈਂਸ ਨਹੀਂ ਸੀ ਕਿ ਤੁਸੀਂ ਜ਼ਮਾਨਤ ਦੀ ਪਹਿਲੀ ਜਿਹੜੀ ਡਿਟੇਲ ਡਿਸਕਸ਼ਨ ਹੋਈ ਤੇ ਕਾਰਵਾਈ ਲਗਭਗ ਵੀਹ ਪੱਚੀ ਦਿਨਾਂ ਤੋਂ ਚੱਲ ਰਹੀ ਸੀ, ਵਿੱਚ ਵਿੱਚ ਡੇਟਾਂ ਪਈਆਂ ਤੇ ਹੁਣ ਲਗਭਗ ਰੋਜ਼ ਵਾਂਗ ਹੀ ਇਹ ਸੁਣਵਾਈ ਹੋ ਰਹੀ ਸੀ। ਸੋ ਵਿਜੀਲੈਂਸ ਬਿਊਰੋ ਨੂੰ ਥੋੜ੍ਹੀ ਜਿਹੀ ਰਿਲੀਫ ਹੈ ਵਿਜੀਲੈਂਸ ਬਿਊਰੋ ਨੂੰ ਕਿ ਉਹਨਾਂ ਕੋਲੇ ਜਿਹੜੇ ਤੱਥ ਨੇ, ਜਿਹੜੇ ਉਹ ਦਾਅਵੇ ਕਰ ਰਹੇ ਨੇ ਵੱਖ-ਵੱਖ ਐਂਟਰੀਆਂ ਦੇ, ਟ੍ਰਾਂਜੈਕਸ਼ਨਸ ਦੇ, ਉਹਨਾਂ ਕੋਲੇ ਅਦਾਲਤ ਨੂੰ ਕਨਵਿੰਸ ਕਰਨ ਨੂੰ ਹਜੇ ਹੋਰ ਇਨਵੈਸਟੀਗੇਸ਼ਨ ਦੀ ਲੋੜ ਪੈਣੀ ਹੈ। ਹਾਂ, ਇਹ ਗੱਲ ਵੱਖਰੀ ਹੈ ਕਿ ਜਦੋਂ ਇਹ ਦਾਅਵਾ ਕਰਨ ਕਿ ਅਸੀਂ ਇਨਵੈਸਟੀਗੇਸ਼ਨ ਕੰਪਲੀਟ ਕਰ ਲਈ ਤੇ ਉਦੋਂ ਅਦਾਲਤ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨਾ ਖੜਨ, ਉਹ ਭਵਿੱਖ ਦੱਸੂਗਾ। ਪਰ ਹੁਣ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਜਿਹੜੇ ਉਹ ਹਾਈ ਕੋਰਟ ਦੇ ਵਿੱਚ ਜਾਣਗੇ। ਹਾਈ ਕੋਰਟ ਦੇ ਵਿੱਚ ਆਮ ਤੌਰ ਤੇ ਵੱਡੇ ਮਾਮਲਿਆਂ ਦੀ ਫੇਰ ਬੜੀ ਡਿਟੇਲਡ ਸੁਣਵਾਈ ਹੁੰਦੀ ਹੈ। ਸੋ ਹੁਣ ਕਿੰਨੇ ਦਿਨਾਂ 'ਚ ਹਾਈ ਕੋਰਟ 'ਚ ਪਟੀਸ਼ਨ ਪਾਉਂਦੇ ਨੇ ਬਿਕਰਮ ਦੇ ਵਕੀਲ, ਇਹਦੇ ਉੱਤੇ ਨਿਰਭਰ ਕਰੂਗਾ। ਪਰ ਜਿਹੜੇ ਇਲਜ਼ਾਮ ਬਿਕਰਮ ਸਿੰਘ ਮਜੀਠੀਆ ਤੇ ਲਾਏ ਗਏ ਸੀ, ਉਹਨਾਂ ਇਲਜ਼ਾਮਾਂ ਦੇ ਨਾਲ ਪੰਜਾਬ ਦੀ ਸਿਆਸਤ ਗਰਮ ਹੋਈ ਹੈ, ਕਿਉਂਕਿ ਵਿਜੀਲੈਂਸ ਬਿਊਰੋ ਦੇ ਸਰਕਾਰੀ ਵਕੀਲ ਇਹ ਦਾਅਵਾ ਕਰਦੇ ਨੇ ਕਿ ਚਾਰ ਸੌ ਦੋ ਹੈਕਟੇਅਰ ਜ਼ਮੀਨ, ਮਤਲਬ ਕਿ ਜੇ ਸਧਾਰਨ ਤੌਰ ਤੇ ਗੱਲ ਕਰੀਏ ਹਜ਼ਾਰ ਕਿੱਲਾ ਦੇ ਕਰੀਬ ਬਿਕਰਮ ਮਜੀਠੀਆ ਦਾ ਸ਼ਿਮਲਾ ਤੋਂ ਉੱਪਰ ਮਸ਼ੋਬਰਾ ਦੇ ਵਿੱਚ ਦਾਅਵੇ ਕੀਤੇ ਜਾਂਦੇ ਨੇ ਵਿਜੀਲੈਂਸ ਬਿਊਰੋ ਵੱਲੋਂ। ਔਰ ਵਿਜੀਲੈਂਸ ਔਰ ਬਿਕਰਮ ਦਾ ਪਰਿਵਾਰ ਤਾਂ ਲਗਾਤਾਰ ਹੀ ਇਹ ਕਹਿ ਰਿਹਾ ਕਿ ਇਹ ਸਾਰੀਆਂ ਗੱਲਾਂ ਝੂਠ ਨੇ, ਸਾਡੀ ਜ਼ਮੀਨ ਉੱਥੇ ਹੈ ਹੀ ਨਹੀਂ। ਉਹਨਾਂ ਦਾ ਇੱਥੋਂ ਤੱਕ ਕਹਿਣਾ ਹੈ ਕਿ ਹਿਮਾਚਲ 'ਚ ਇੰਨੀ ਜ਼ਮੀਨ ਹੋਵੇ ਤੇ ਇਹ ਗੱਲ ਲੁਕੀ ਰਹਿ ਸਕਦੀ ਹੈ ਕਿਤੇ। ਹੁਣ ਵਿਜੀਲੈਂਸ ਬਿਊਰੋ ਨੇ ਹਜੇ ਤੱਕ ਮੀਡੀਆ ਦੇ ਵਿੱਚ ਕੋਈ ਅੰਕੜੇ ਨਹੀਂ ਜਾਰੀ ਕੀਤੇ ਕਿ ਜਿਹੜੀ ਚਾਰ ਸੌ ਦੋ ਹੈਕਟੇਅਰ ਜ਼ਮੀਨ ਸੀ ਕਿ ਉਹ ਬਿਕਰਮ ਮਜੀਠੀਆ ਦੇ ਨਾਂ ਤੇ ਹੈ ਜਾਂ ਬੀਬੀ ਗਨੀਵ ਕੌਰ ਮਜੀਠੀਆ ਦੇ ਨਾਂ ਤੇ ਹੈ। ਹੁਣ ਅਦਾਲਤਾਂ ਦੇ ਵਿੱਚ ਜਦੋਂ ਲੰਬੀ ਕਾਰਵਾਈ ਚੱਲਣੀ ਹੈ ਹਰਜੋਤ ਜੀ, ਫਿਰ ਇਹਨਾਂ ਗੱਲਾਂ ਦਾ ਅਦਾਲਤਾਂ 'ਚ ਨਿਤਾਰਾ ਹੋਊਗਾ। ਪਰ ਇਹ ਸ਼ੱਕ ਜ਼ਰੂਰ ਹੈ ਕਿ ਵਿਜੀਲੈਂਸ ਬਿਊਰੋ ਨੇ ਜਿਸ ਤਰ੍ਹਾਂ ਨਾਲ ਵੱਡੇ ਵੱਡੇ ਸਬੂਤ ਹੋਣ ਦਾ ਦਾਅਵਾ ਕੀਤਾ ਹੈ, ਅਦਾਲਤਾਂ ਉਹਨਾਂ ਸਾਰੀਆਂ ਗੱਲਾਂ ਦੀ ਇੱਕ ਡਿਟੇਲਡ ਔਰ ਮੁਕੰਮਲ ਇਨਵੈਸਟੀਗੇਸ਼ਨ ਖਤਮ ਹੋਣ ਦਾ ਇੰਤਜ਼ਾਰ ਕਰਨਗੀਆਂ। ਸੋ ਸ਼ੁਰੂਆਤੀ ਤੌਰ ਤੇ ਹਜੇ ਇਨਵੈਸਟੀਗੇਸ਼ਨ ਮੁੱਕੀ ਨਹੀਂ ਹੈ। ਸ਼ਾਇਦ ਇਹੀ ਆਧਾਰ ਰਿਹਾ ਕਿ ਬਿਕਰਮ ਮਜੀਠੀਆ ਦੀ ਜ਼ਮਾਨਤ ਰੱਦ ਹੋਈ ਹੈ। ਹੁਣ ਜਦੋਂ ਹਾਈ ਕੋਰਟ 'ਚ ਪਟੀਸ਼ਨ ਪਾਉਂਦੇ ਨੇ ਤੇ ਹਾਈ ਕੋਰਟ ਕੀ ਕਿਸੇ ਨਵੀਂ ਤਰ੍ਹਾਂ ਦੀ ਇਨਵੈਸਟੀਗੇਸ਼ਨ ਦਾ ਆਰਡਰ ਕਰਦੀ ਹੈ ਜਾਂ ਹਾਈ ਕੋਰਟ ਮੌਜੂਦਾ ਤੱਥਾਂ ਤੇ ਦੋਨਾਂ ਧਿਰਾਂ ਦੀ ਗੱਲ ਸੁਣ ਕੇ ਫੈਸਲਾ ਸੁਣਾਉਂਦੀ ਹੈ, ਇਹ ਨਿਰਭਰ ਕਰੂਗਾ। ਪਰ ਬਿਕਰਮ ਮਜੀਠੀਆ ਦੀ ਜਿਹੜੀ ਉਮੀਦ ਸੀ ਨਾ ਪਰਿਵਾਰ ਨੂੰ ਕਿ ਹੁਣ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਸੀ ਬਿਕਰਮ ਸਿੰਘ ਮਜੀਠੀਆ ਨੂੰ, ਪੱਚੀ ਜੂਨ ਤੋਂ ਲੈ ਕੇ ਪੱਚੀ ਜੁਲਾਈ ਔਰ ਪੱਚੀ ਜੁਲਾਈ ਤੋਂ ਲੈ ਕੇ ਤੇ ਹੁਣ ਲਗਭਗ ਤੁਸੀਂ ਵੇਖੋ ਅੱਜ ਅਠਾਰਾਂ ਅਗਸਤ ਹੋ ਗਈ ਤੇ ਸਵੇਰ ਨੂੰ ਉੱਨੀ ਹੋ ਜਾਣੀ ਹੈ। ਸੋ ਲਗਭਗ ਦੋ ਮਹੀਨੇ ਬਿਕਰਮ ਮਜੀਠੀਆ ਨੂੰ ਜੇਲ੍ਹ 'ਚ ਹੋਣ ਵਾਲੇ ਨੇ। ਬਿਕਰਮ ਮਜੀਠੀਆ ਪਰਿਵਾਰ ਨੇ ਹਰਜੋਤ ਜੀ ਇੰਨੀ ਆਸ ਨਹੀਂ ਸੀ ਕੀਤੀ ਹੋਣੀ ਕਿ ਦੋ ਮਹੀਨੇ ਲੱਗ ਜਾਣ ਜ਼ਮਾਨਤ ਹੋਣ ਨੂੰ, ਤੇ ਹੁਣ ਅਗਰ ਹਾਈ ਕੋਰਟ 'ਚ ਜਾਂਦੇ ਨੇ ਤੇ ਹੋ ਸਕਦਾ ਹੋਰ ਪੰਦਰਾਂ ਵੀਹ ਦਿਨ ਉਹਦੀ ਜ਼ਮਾਨਤ ਨੂੰ ਲੱਗਣ। ਪਰ ਪੰਜਾਬ 'ਚ Bhagwant mann ਹਰ ਮੰਚ ਤੇ ਅਕਾਲੀ ਦਲ ਨੂੰ ਔਰ ਬਿਕਰਮ ਮਜੀਠੀਆ ਨੂੰ ਟਾਰਗੇਟ ਕਰ ਰਹੇ ਨੇ, ਪੂਰਾ ਸਿਆਸੀ ਲਾਹਾ ਲੈ ਰਹੇ ਨੇ।
ਬਿਲਕੁਲ ਸਹੀ ਗੱਲ ਕੀਤੀ ਹੈ ਤੁਸੀਂ। ਉਸੇ ਵਿਸ਼ੇ ਤੇ ਮੈਂ ਵੀ ਆਉਣ ਵਾਲੀ ਸੀ ਕਿ ਅਗਰ ਆਪਾਂ ਗੱਲ ਕਰ ਰਹੇ ਹਾਂ ਲਗਾਤਾਰ ਜਦੋਂ ਤੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਵਾਪਸ ਲਈ ਹੈ, ਉਸ ਤੋਂ ਬਾਅਦ ਲਗਾਤਾਰ ਜੋ ਹੈ Bhagwant mann ਅਕਾਲੀ ਦਲ ਤੇ ਹਮਲਾਵਰ ਨਜ਼ਰ ਆ ਰਹੇ ਨੇ, ਸਿਆਸੀ ਤੰਜ ਜੋ ਹੈ ਲਗਾਤਾਰ Sukhbir singh ਬਾਦਲ ਦੇ ਉੱਪਰ ਵੀ ਕੱਸਦੇ ਨਜ਼ਰ ਆ ਰਹੇ ਨੇ। ਸੋ ਇੱਥੇ ਇਹ ਜ਼ਿਕਰ ਕਰਨਾ ਜ਼ਰੂਰ ਬਣਦਾ ਕਿਉਂਕਿ ਲੈਂਡ ਪੂਲਿੰਗ ਪਾਲਿਸੀ ਦੀ ਜਦ ਤੱਕ ਉਹ ਫੇਵਰ ਕਰਦੇ ਰਹੇ, ਨੁਕਸਾਨ ਤਾਂ aam aadmi party ਨੂੰ ਬਹੁਤ ਹੋਇਆ, ਅਸੀਂ ਸਾਰੇ ਜਾਣਦੇ ਹਾਂ। ਪਰ ਕੀ ਹੁਣ ਜੋ ਹੈ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਤੋਂ ਬਾਅਦ ਜਿਹੜਾ ਡੈਮੇਜ ਹੋਇਆ ਉਸ ਨੂੰ Bhagwant mann ਕੰਟਰੋਲ ਕਰ ਸਕਣਗੇ ਤੇ ਜਿਹੜੇ ਸਿਆਸੀ ਤੰਜ ਜਾਂ ਹਮਲਾਵਰ ਨਜ਼ਰ ਆ ਰਹੇ ਨੇ ਅਕਾਲੀ ਦਲ ਦੇ ਉੱਪਰ, ਇਹ ਉਹ ਡੈਮੇਜ ਕੰਟਰੋਲ ਵਾਲੀ ਰਣਨੀਤੀ ਵੱਲ ਅੱਗੇ ਵਧ ਰਹੇ ਨੇ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਤੁਸੀਂ ਬਹੁਤ ਹੀ ਮਹੱਤਵਪੂਰਨ ਸਵਾਲ ਕੀਤਾ। ਸੱਚਮੁੱਚ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਬਿਕਰਮ ਸਿੰਘ ਮਜੀਠੀਆ ਹੋਣ ਜਾਂ ਸੁਖਬੀਰ ਬਾਦਲ ਹੋਣ, Bhagwant mann ਹਰ ਮੰਚ ਤੇ ਇਹਨਾਂ ਨੂੰ ਭੰਡ ਰਹੇ ਨੇ। ਇਹ ਸਿਆਸਤ ਹੈ। ਸੁਖਬੀਰ ਬਾਦਲ ਵੀ ਆਪਣੇ ਹਰ ਮੰਚ ਤੇ Bhagwant mann ਨੂੰ ਭੰਡਦੇ ਨੇ। ਇਹ ਪੋਲਿਟਿਕਸ ਇਸੇ ਤਰ੍ਹਾਂ ਦੀ ਹੈ। ਪਰ ਜਿਸ ਤਰ੍ਹਾਂ ਲੈਂਡ ਪੂਲਿੰਗ ਦੀ ਯੋਜਨਾ ਸੀ, ਉਹਨੇ ਬਹੁਤ ਵੱਡਾ ਨੁਕਸਾਨ aam aadmi party ਦਾ ਕੀਤਾ। ਇਹ aam aadmi party ਦੀ ਲੀਡਰਸ਼ਿਪ ਵੀ ਇਹਨਾਂ ਗੱਲਾਂ ਤੋਂ ਵਾਕਿਫ ਹੈ ਔਰ ਜਿਨ੍ਹਾਂ ਦਿਨਾਂ 'ਚ ਲੈਂਡ ਪੂਲਿੰਗ ਯੋਜਨਾ ਦਾ ਵਿਰੋਧ ਬਹੁਤ ਵੱਡਾ ਸੀ, ਉਹਨਾਂ ਦਿਨਾਂ ਦੇ ਵਿੱਚ Bhagwant mann ਦੇ ਭਾਸ਼ਣਾਂ ਨੂੰ ਜਾਂ Bhagwant mann ਦੀ ਸਰਗਰਮੀ ਨੂੰ ਘੱਟ ਤਰਜੀਹ ਮਿਲ ਰਹੀ ਸੀ। ਪਰ ਹੁਣ ਜਦੋਂ ਲੈਂਡ ਪੂਲਿੰਗ ਦੀ ਯੋਜਨਾ ਵਾਪਸ ਲੈ ਲਈ ਹੈ, Bhagwant mann ਵੀ ਦੁਬਾਰਾ ਹਮਲਾਵਰ ਹੋਏ ਨੇ, ਕਾਂਗਰਸ ਤੇ ਵੀ ਔਰ ਅਕਾਲੀ ਦਲ ਤੇ ਵੀ। ਔਰ ਅੱਜ ਵੀ ਮੋਹਾਲੀ ਦੇ ਵਿੱਚ ਇੱਕ ਸਮਾਗਮ ਦੇ ਦੌਰਾਨ ਉਹਨਾਂ ਨੇ ਦੱਬ ਕੇ ਜਿਹੜੇ ਸੁਖਬੀਰ ਬਾਦਲ ਔਰ ਕਾਂਗਰਸ ਵਾਲਿਆਂ ਤੇ ਟਿੱਪਣੀਆਂ ਕੀਤੀਆਂ ਨੇ। ਮੈਂ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰ ਗੱਲ ਸੁਣਾ ਦਿੰਦੇ ਆ Bhagwant mann ਨੇ ਕਿਸ ਤਰ੍ਹਾਂ ਨਾਲ ਨਿਸ਼ਾਨਾ ਬਣਾਇਆ ਹੈ ਜਿਹੜੇ ਵਿਰੋਧੀ ਲੀਡਰ ਨੇ।
ਹੁਣ ਤਾਂ ਅਕਾਲੀ ਦਲ ਵੀ ਦੋ ਬਣ ਗਏ ਨਾ, ਹੁਣ ਮੈਂ ਉਹਨੂੰ ਕਿਹੜਾ ਧੜਾ ਕਹਾਂ, ਮੈਨੂੰ ਇਹ ਨਹੀਂ ਪਤਾ ਲੱਗ ਰਿਹਾ। ਸੁਖਬੀਰ ਬਾਦਲ ਕਹਿੰਦਾ ਜਦੋਂ ਮੈਂ ਜਾਨਾ ਮੈਂ ਜਿੱਧਰ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ। ਫਿਰ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊ ਉਦੋਂ ਕੀ ਦੇਖਦਾ ਹੋਊਗਾ, ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ ਬਾਦਲ ਸਾਹਿਬ। ਓ ਯਾਰ ਭਰਾਵਾ ਬਸ ਕਰ, ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ। ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਉਹ ਨਹੀਂ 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 ਨਹੀਂ, ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਉਹ ਇੰਨੇ ਚ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਜੀ, ਆਹ ਤਾਂ ਉਹਨਾਂ ਦੀ ਹਾਲਤ ਹੋਈ ਪਈ ਹੈ ਯਾਰ, ਭਮੱਤਰੇ ਪਏ ਨੇ ਉਹ, ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ।
ਦੇਖੋ, ਸਟਾਈਲ ਹੈ Bhagwant mann ਦਾ ਰਾਜਨੀਤੀ ਕਰਨ ਦਾ, ਔਰ ਕਿਉਂਕਿ ਪਹਿਲਾਂ ਕਲਾਕਾਰ ਰਹੇ ਨੇ, ਸੋ ਸੁਖਬੀਰ ਬਾਦਲ ਮੰਚਾਂ ਤੇ Bhagwant mann ਨੂੰ ਖੂਬ ਨਿਸ਼ਾਨੇ ਤੇ ਲੈਂਦੇ ਨੇ। ਲੈਂਡ ਪੂਲਿੰਗ ਯੋਜਨਾ ਦੇ ਮੌਕੇ ਅਸੀਂ ਵੇਖਿਆ ਸੁਖਬੀਰ ਬਾਦਲ ਇਹ ਲਗਾਤਾਰ ਹੀ ਕਹਿੰਦੇ ਸੀ ਕਿ ਕੇਜਰੀਵਾਲ, ਮਨੀਸ਼ ਸਿਸੋਦੀਆ ਇਹਨਾਂ ਨੇ ਲੈਂਡ ਗ੍ਰੈਬਿੰਗ ਦੀ ਯੋਜਨਾ ਬਣਾਈ ਹੈ, ਇਹਨਾਂ ਨੇ ਬਿਆਨੇ ਕਰ ਲਏ, ਇਹ ਕਰੋੜਾਂ ਰੁਪਏ ਦੀ ਠੱਗੀ ਮਾਰਨ ਨੂੰ ਫਿਰਦੇ ਨੇ, ਤੇ ਪੰਜਾਬ ਦੇ ਅਫਸਰਾਂ ਤੱਕ ਨੂੰ ਵੀ ਸੁਖਬੀਰ ਬਾਦਲ ਮੰਚ ਤੋਂ ਧਮਕਾਉਂਦੇ ਰਹੇ ਨੇ। ਅਸੀਂ ਪਿਛਲੇ ਸਮਿਆਂ ਦੇ ਵਿੱਚ ਵੇਖਿਆ, ਉਹ ਕਹਿੰਦੇ ਰਹੇ, ਪੰਜਾਬ ਦੇ ਅਫਸਰਾਂ ਨੂੰ ਕਹਿੰਦੇ ਰਹੇ ਵੀ ਤੁਸੀਂ ਪੰਜਾਬ ਦੀਆਂ ਜੇਲ੍ਹਾਂ ਦੇਖੀਆਂ। ਸੋ ਇੱਕ ਤਰੀਕੇ ਨਾਲ ਸਿਆਸਤ ਹੱਦਾਂ ਬੰਨੇ ਤਾਂ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਟੱਪੀ ਹੈ ਜੇ ਅਸੀਂ ਪਿਛਲੇ ਸਮਿਆਂ ਦੀ ਗੱਲ ਕਰੀਏ। ਜਿੱਥੋਂ ਤੱਕ ਅੱਜ ਦੇ ਭਾਸ਼ਣ ਦੀ ਗੱਲ ਹੈ, ਲੈਂਡ ਪੂਲਿੰਗ ਯੋਜਨਾ ਦੇ ਵਾਪਸ ਲਏ ਜਾਣ ਤੋਂ ਬਾਅਦ ਹੁਣ ਦੁਬਾਰਾ ਹੌਸਲਾ Bhagwant mann ਦਿਖਾ ਰਹੇ ਨੇ ਸਿਆਸਤ ਦੇ ਵਿੱਚ ਆਪਣੀ ਪੁਰਾਣੀ ਸ਼ੈਲੀ ਦੇ ਵਿੱਚ ਵਾਪਸ ਮੁੜਨ ਦਾ। ਪਰ ਸਵਾਲ ਇਹ ਹੈ ਕਿ ਲੈਂਡ ਪੂਲਿੰਗ ਯੋਜਨਾ ਨੇ ਸੱਟ ਬਹੁਤ ਮਾਰੀ ਹੈ aam aadmi party ਨੂੰ, ਕਿਉਂਕਿ ਜਿਸ ਪੱਧਰ ਤੇ ਪੰਜਾਬ 'ਚ ਕਿਸਾਨੀ ਨੇ ਲੈਂਡ ਪੂਲਿੰਗ ਯੋਜਨਾ ਦਾ ਵਿਰੋਧ ਕੀਤਾ ਹੈ, ਕੀ ਲੋਕ ਸਤਾਈ ਦੀਆਂ ਚੋਣਾਂ ਦੇ ਵਿੱਚ ਉਸ ਉਮੀਦ ਨਾਲ aam aadmi party ਨੂੰ ਵੋਟ ਪਾ ਦੇਣਗੇ ਕਿ ਜੇ ਕਿਤੇ ਦੁਬਾਰਾ aam aadmi party ਦੀ ਸਰਕਾਰ ਆ ਗਈ ਤੇ ਦਿੱਲੀ ਵਾਲੇ ਲੈਂਡ ਪੂਲਿੰਗ ਦੀ ਯੋਜਨਾ ਨੂੰ ਦੁਬਾਰਾ ਨਹੀਂ ਲਾਗੂ ਕਰਨਗੇ? ਸੋ ਇੱਕ ਬੇਭਰੋਸਗੀ ਜਿਹੀ ਦਾ ਮਾਹੌਲ ਹੈ ਜਿਹੜਾ ਉਹ ਪਿੰਡਾਂ ਦੇ ਵਿੱਚ, ਕਿਸਾਨਾਂ ਦੇ ਵਿੱਚ aam aadmi party ਦੇ ਖਿਲਾਫ ਬਣਿਆ। ਪਰ ਕਿਉਂਕਿ ਹਲੇ ਜਿਹੜਾ ਸਮਾਂ ਹੈ ਇੱਕ ਸਾਲ ਤੇ ਛੇ ਕੁ ਮਹੀਨੇ ਪਏ ਨੇ, ਸਤਾਰਾਂ ਅਠਾਰਾਂ ਮਹੀਨੇ ਹਜੇ ਪਏ ਨੇ ਸਾਡੀਆਂ vidhan sabha ਦੀਆਂ ਚੋਣਾਂ ਨੂੰ। ਹੁਣ ਸਤਾਰਾਂ ਅਠਾਰਾਂ ਮਹੀਨਿਆਂ ਦੇ ਵਿੱਚ ਅਗਰ Bhagwant mann ਵੱਡੇ ਕੰਮ ਕਰ ਗਏ, ਮਹਿਲਾਵਾਂ ਦੇ ਖਾਤੇ 'ਚ ਇੱਕ ਹਜ਼ਾਰ ਰੁਪਈਆ ਪਾ ਗਏ, Punjab ਦੇ ਵਿੱਚ ਪੇਂਡੂ ਸੜਕਾਂ ਨੂੰ ਵੱਡਾ ਕਰ ਗਏ, ਉਹਨਾਂ ਦਾ ਵਿਕਾਸ ਕਰ ਗਏ, ਸੜਕਾਂ ਨਵੇਂ ਸਿਰੇ ਤੋਂ ਬਣਾ ਗਏ, ਰੁਜ਼ਗਾਰ ਉਸੇ ਤਰ੍ਹਾਂ ਨਾਲ ਦੇ ਗਏ ਤੇ ਮੁਫਤ ਬਿਜਲੀ ਤਾਂ ਚਲੋ ਚੱਲ ਹੀ ਰਹੀ ਹੈ, ਫਿਰ ਤਾਂ aam aadmi party ਸਤਾਈ ਦੀਆਂ ਚੋਣਾਂ ਦੇ ਵਿੱਚ ਮੁਕਾਬਲੇ 'ਚ ਖੜੇਗੀ। ਪਰ ਅਗਰ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਇਸੇ ਤਰ੍ਹਾਂ ਨਾਲ ਹਾਵੀ ਰਹੀ, ਕਿਉਂਕਿ ਜਿਹੜਾ ਇੱਕ ਦੋ ਦਿਨ ਪਹਿਲਾਂ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਹੈ, ਉਹਦੇ ਨਾਲ ਮਨੀਸ਼ ਸਿਸੋਦੀਆ ਦੀ ਜਿਹੜੀ ਇਮੇਜ ਸੀ, ਪੋਲੀਟੀਕਲ ਇਮੇਜ ਸੀ Punjab 'ਚ, ਉਹਨੂੰ ਝਟਕਾ ਲੱਗਿਆ। ਔਰ ਅਜਿਹੇ ਹਾਲਾਤਾਂ ਦੇ ਵਿੱਚ ਸਾਰੀ ਜ਼ਿੰਮੇਵਾਰੀ ਇੱਕ ਵਾਰ ਫੇਰ ਤੋਂ Bhagwant mann ਦੇ ਮੋਢਿਆਂ ਤੇ ਆਈ ਹੈ। ਔਰ Bhagwant mann ਠੀਕ ਹੈ ਪੋਲੀਟੀਕਲ ਤੌਰ ਤੇ ਕੈਪਟਨ ਨੂੰ, ਬਾਦਲਾਂ ਨੂੰ, ਬਿਕਰਮ ਮਜੀਠੀਏ ਨੂੰ, ਇਹਨਾਂ ਨੂੰ ਨਿੰਦਦੇ ਨੇ ਔਰ ਮੰਚ ਤੇ ਸਟਾਇਰ ਕਰਦੇ ਨੇ, ਪਰ ਇਹ ਸਭ ਤੋਂ ਵੱਡੀ ਚੁਣੌਤੀ ਰਹੇਗੀ Bhagwant mann ਦੇ ਅੱਗੇ ਕਿ ਉਹ ਪੰਜਾਬੀਆਂ ਦੇ ਵਿੱਚ ਇਹ ਭਰੋਸਾ ਕਿਵੇਂ ਬਹਾਲ ਕਰਦੇ ਨੇ ਕਿ Punjab ਦੀ ਸਰਕਾਰ ਇੰਡੀਪੈਂਡੈਂਟ ਤੌਰ ਤੇ ਬਿਨਾਂ ਦਿੱਲੀ ਦੇ ਫਾਲਤੂ ਦਖਲ ਦੇ ਚੱਲ ਰਹੀ ਹੈ ਔਰ ਜਿਵੇਂ ਪੰਜਾਬੀਆਂ ਨੂੰ ਆਸਾਂ ਉਮੀਦਾਂ ਸੀ, ਜਿਵੇਂ ਪੰਜਾਬੀਆਂ ਨੂੰ ਵਾਅਦੇ ਕੀਤੇ ਗਏ ਸੀ, ਉਹ ਪੂਰੇ ਹੋ ਸਕਣਗੇ। ਇਹ ਸਾਰੀ ਜ਼ਿੰਮੇਵਾਰੀ ਹੁਣ Bhagwant mann ਦੇ ਉੱਤੇ ਆ ਕੇ ਖੜੀ ਹੈ। ਔਰ ਜਿੰਨੇ ਦਿਨ ਲੈਂਡ ਪੂਲਿੰਗ ਦੀ ਯੋਜਨਾ ਦਾ ਵਿਰੋਧ ਰਿਹਾ, ਹੁਣ ਜਦੋਂ Bhagwant mann ਲੁਧਿਆਣਿਓਂ ਇੱਕ ਦਿਨ ਲੰਘ ਰਹੇ ਸੀ, ਜਦੋਂ ਉਹ ਖੇਡ ਪ੍ਰੇਮੀਆਂ ਦੇ ਸਮਾਗਮ 'ਚ ਗਏ ਸੀ ਤੇ Bhagwant mann ਦੇ ਜਿਹੜੇ ਕਾਫਲੇ ਸੀ ਉਹਨੂੰ ਵੀ ਕਿਸਾਨਾਂ ਨੇ ਕਾਲੀਆਂ ਝੰਡੀਆਂ ਵਿਖਾਈਆਂ। ਸੋ ਲੈਂਡ ਪੂਲਿੰਗ ਯੋਜਨਾ ਦਿੱਲੀ ਵਾਲਿਆਂ ਦੀ ਸੀ, ਇਹ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਜਦੋਂ ਫੈਸਲਿਆਂ ਦੀ ਗੱਲ ਸੀ ਤੇ Bhagwant mann ਉਹਨਾਂ ਦੀ ਬਜਾਏ ਚੀਫ ਸੈਕਟਰੀ ਨੇ ਇਸ ਤਰ੍ਹਾਂ ਦੀਆਂ ਯੋਜਨਾਵਾਂ ਤੇ ਫੈਸਲੇ ਜ਼ਿਆਦਾ ਲੈਣੇ ਸੀ। ਉਹ ਨਿਸ਼ਚਿਤ ਤੌਰ ਤੇ Bhagwant mann ਦਾ ਆਪਣਾ ਵਿਰੋਧ ਹੋਣਾ ਕਿ ਨਹੀਂ, ਮੈਂ ਨਹੀਂ ਚਾਹੁੰਦਾ ਕਿ ਲੈਂਡ ਪੂਲਿੰਗ ਦੀ ਯੋਜਨਾ ਲਾਗੂ ਹੋਵੇ, ਪਰ ਉਹਦਾ ਨੁਕਸਾਨ aam aadmi party ਦੀ ਸਰਕਾਰ ਨੂੰ ਹੋਇਆ, ਜਿਹਦਾ ਚਿਹਰਾ ਮੋਹਰਾ Bhagwant mann ਨੇ। ਇਸ ਕਰਕੇ ਹੁਣ Bhagwant mann ਨੂੰ ਹੀ ਲੜਾਈ ਲੜਨੀ ਪੈਣੀ Punjab 'ਚ ਕਿ ਉਹ ਕਿਸਾਨਾਂ ਦਾ ਮਨ ਦੁਬਾਰਾ ਕਿਵੇਂ ਜਿੱਤਦੇ ਨੇ, ਲੋਕਾਂ 'ਚ ਕਿਵੇਂ ਇਹ ਗੱਲ ਜਾਂਦੀ ਹੈ ਵੀ ਜੇ ਆਪ ਦੀ ਸਰਕਾਰ ਦੁਬਾਰਾ ਆਉਂਦੀ ਹੈ ਤੇ ਲੈਂਡ ਪੂਲਿੰਗ ਯੋਜਨਾ ਵਾਪਸ ਨਹੀਂ ਹੋਊਗੀ। ਇਹ ਇਹਨਾਂ ਨੂੰ ਗਰੰਟੀ ਦੇਣੀ ਪੈਣੀ ਹੈ ਵੀ ਜੇ ਅਸੀਂ ਸਤਾਈ 'ਚ ਦੁਬਾਰਾ ਆ ਗਏ, ਅਸੀਂ ਦੁਨੀਆ 'ਚ ਕਦੇ ਹੁਣ ਦੁਬਾਰਾ ਲੈਂਡ ਪੂਲਿੰਗ ਦੀ ਯੋਜਨਾ ਨਹੀਂ ਕੱਢਦੇ। ਇਹ ਕਹਿਣਾ ਪੈਣਾ। ਇਹ ਬਹੁਤ ਵੱਡਾ ਡਰ ਲੋਕਾਂ ਦੇ ਮਨਾਂ 'ਚ ਬਣਿਆ, ਪਰ Bhagwant mann ਹੁਣ ਆ ਗਏ ਨੇ, ਹੁਣ ਇਹ ਕਿੰਨਾ ਕੁ ਸਮਝਾ ਪਾਉਂਦੇ ਨੇ ਕਿਸਾਨਾਂ ਨੂੰ, ਲੋਕਾਂ ਨੂੰ, ਇਹ ਵੇਖਣ ਵਾਲੀ ਗੱਲ ਰਹੇਗੀ ਹਰਜੋਤ ਜੀ।
ਜੀ ਬਿਲਕੁਲ, ਕਿਉਂਕਿ ਵਾਕਈ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਇੱਕ ਵੱਡਾ ਅਸੀਂ ਕਹਿ ਸਕਦੇ ਹਾਂ ਚੈਲੰਜ, ਉਸ ਨੂੰ ਕਿਵੇਂ, ਉਸ ਡੈਮੇਜ ਨੂੰ ਕਿਵੇਂ ਕੰਟਰੋਲ ਕਰਦੇ ਨੇ, ਕਿਵੇਂ ਕਵਰ ਕਰਦੇ ਨੇ, ਇਸ ਦੀਆਂ ਨਜ਼ਰਾਂ ਵੀ ਜ਼ਰੂਰ ਸਭ ਦੀਆਂ ਬਣੀਆਂ ਹੀ ਰਹਿਣਗੀਆਂ। ਡੱਲਾ ਜੀ, ਅਖੀਰ ਦੇ ਵਿੱਚ ਅਸੀਂ ਉਸ ਬਿਆਨ ਦੀ ਵੀ ਗੱਲ ਕਰ ਲਈਏ ਜਿਹੜਾ ਬਿਆਨ ਆਇਆ ਹੈ ਗਿਆਨੀ ਰਘਬੀਰ ਸਿੰਘ ਦਾ, ਸੁਰਖੀਆਂ ਦੇ ਵਿੱਚ ਜ਼ਰੂਰ ਬਣਿਆ ਹੋਇਆ ਹੈ। ਕਿਸ ਤਰੀਕੇ ਨਾਲ ਇਸ ਬਿਆਨ ਨੂੰ ਵੇਖਿਆ ਤੇ ਸਮਝਿਆ ਜਾ ਸਕਦਾ ਹੈ, ਇਸ ਦੇ ਮਾਇਨੇ ਕੀ ਕੱਢੇ ਜਾ ਸਕਦੇ ਨੇ, ਜ਼ਰੂਰ ਇਸ ਉੱਪਰ ਵੀ ਗੱਲ ਸਾਂਝੀ ਕਰਿਓ।
ਦੇਖੋ, ਮੈਂ ਇਹ ਜ਼ਰੂਰ ਚਾਹੂੰਗਾ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਬਿਆਨ ਸਭ ਨੂੰ ਸੁਣਨਾ ਵੀ ਚਾਹੀਦਾ। ਉਹ ਹੈੱਡ ਗ੍ਰੰਥੀ ਨੇ ਸੱਚਖੰਡ ਸ੍ਰੀ darbar sahib ਦੇ। ਸੋ ਉਹਨਾਂ ਦੇ ਬਿਆਨ ਦਾ ਬਹੁਤ ਮਹੱਤਵ ਹੈ। ਇੱਕ ਤਾਂ ਉਹਨਾਂ ਨੇ ਇਸ ਗੱਲ ਦੀ ਬੜੀ ਨਿੰਦਾ ਕੀਤੀ ਹੈ, ਸਭ ਨੂੰ ਜਾਗਰੂਕ ਹੋਣ ਦੀ ਅਪੀਲ ਕੀਤੀ ਹੈ। ਅੱਜ ਕੱਲ artificial intelligence A I A I ਦੇ ਜ਼ਰੀਏ ਅਸੀਂ ਵੇਖਦੇ ਹਾਂ ਬਹੁਤ ਸਾਰੇ ਵੀਡੀਓ ਜਿਹੜੇ ਨੇ ਨਕਲੀ ਬਣਾਏ ਜਾਂਦੇ ਨੇ, ਬਹੁਤ ਸਾਰੇ ਭਾਵੇਂ ਉਹ ਸਮਾਜਿਕ ਜੀਵਨ 'ਚ ਅਸੀਂ ਆਮ ਲੋਕਾਂ ਦੇ ਵੀਡੀਓ ਨੇ, ਉਹਨਾਂ ਨੂੰ ਤਰੋੜ ਮਰੋੜ ਕੇ ਪੇਸ਼ ਕਰ ਦਿੱਤਾ ਜਾਂਦਾ ਹੈ। ਹੁਣ ਗੱਲ ਇੱਥੇ ਤੱਕ ਪਹੁੰਚ ਗਈ ਕਿ ਜਿਹੜੇ ਸਾਡੇ ਧਾਰਮਿਕ ਮਰਿਆਦਾ ਵਾਲੀਆਂ ਥਾਵਾਂ ਨੇ, ਸਾਡੀਆਂ ਆਸਥਾ ਦੇ ਕੇਂਦਰ ਨੇ, ਹੁਣ ਸੱਚਖੰਡ ਸ੍ਰੀ darbar sahib ਹੈ, ਇੱਕ ਵੀਡੀਓ ਇਸ ਤਰ੍ਹਾਂ ਦੀ A I ਦੇ ਉੱਤੇ ਬਣਾਈ ਗਈ ਹੈ ਜਿਹਦੇ ਵਿੱਚ ਸ਼੍ਰੀ ਹਰਿਮੰਦਰ sahib, darbar sahib ਦੀ ਵੀ ਬੇਅਦਬੀ ਕੀਤੀ ਗਈ ਹੈ, ਉਹਦੀ ਨਿੰਦਾ ਕੀਤੀ ਹੈ ਉਹਨਾਂ ਨੇ। ਔਰ ਕੁਝ ਦਿਨ ਪਹਿਲਾਂ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਜਿਹੜੀ ਤਸਵੀਰ ਸੀ ਉਹਦੀ ਵੀ ਬੇਅਦਬੀ ਕੀਤੀ ਗਈ, ਦਸਤਾਰ ਦੇ ਨਾਲ ਬੇਅਦਬੀ ਕੀਤੀ ਗਈ। ਸੋ ਉਹਨਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਦੇ ਉੱਪਰ ਚਿੰਤਾ ਪ੍ਰਗਟ ਕੀਤੀ ਹੈ ਔਰ ਪੱਤਰਕਾਰਾਂ ਨੇ ਉਹਨਾਂ ਨੂੰ ਸਿਆਸੀ ਸਵਾਲ ਵੀ ਪੁੱਛਿਆ ਵੀ ਕੀ gyani Harpreet singh ਹੁਣੀ ਸਿਆਸਤ 'ਚ ਗਏ ਨੇ, ਕੀ ਤੁਸੀਂ ਵੀ ਸਿਆਸਤ ਦੇ ਵਿੱਚ ਜਾਓਗੇ? ਤੇ ਉਹਨਾਂ ਨੇ ਧਾਰਮਿਕ ਪੱਖੋਂ ਕਿਹਾ ਕਿ ਮੈਂ ਜਿਹੜੀ ਸੇਵਾ ਮੈਨੂੰ ਮਿਲੀ ਹੋਈ ਹੈ, ਮੈਂ ਇਸ ਸੇਵਾ ਨੂੰ ਸਭ ਤੋਂ ਵੱਡੀ ਸੇਵਾ ਮੰਨਦਾ। ਇੱਕ ਤਰੀਕੇ ਨਾਲ ਉਹਨਾਂ ਨੇ ਇਸ ਗੱਲ ਤੋਂ ਇਨਕਾਰ ਕੀਤਾ ਕਿ ਉਹ ਰਾਜਨੀਤੀ ਦੇ ਵਿੱਚ ਜਾਣਗੇ। ਤੇ ਇੱਕ ਵਾਰੀ ਉਹਨਾਂ ਦਾ ਪੂਰਾ ਬਿਆਨ ਸੁਣ ਲਈਏ।
ਔਰ ਸਮੇਂ-ਸਮੇਂ ਜਿੱਥੇ ਸਿੱਖਾਂ ਦੇ ਕਕਾਰਾਂ ਦੇ ਨਾਲ ਵਿਤਕਰੇ ਕੀਤੇ ਜਾ ਰਹੇ ਨੇ ਜਾਂ ਸਿੱਖਾਂ ਦੇ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ, ਕੇਸਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਦਸਤਾਰ ਦੀ ਬੇਅਦਬੀ ਕੀਤੀ ਜਾ ਰਹੀ ਹੈ, ਉੱਥੇ ਇੱਕ ਬਹੁਤ ਸਨਸਨੀਖੇਜ਼ ਜਿਹੜੀ ਵੀਡੀਓ ਹੈ ਉਹ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਅਪਲੋਡ ਹੋਈ। ਇੱਕ ਜਿਹੜੀ ਨਵੀਂ ਤਕਨੀਕ ਏ ਆਈ ਹੈ ਉਹਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ sahib ਜੀ ਦੀ ਜਿਹੜੀ ਪਵਿੱਤਰ ਇਮਾਰਤ ਹੈ ਉਹਨੂੰ ਇੱਕ ਪਾਸੇ ਨੂੰ ਡਿੱਗਦੀ ਹੋਈ, ਗਿਰਦੀ ਹੋਈ ਦੋ ਹਿੱਸਿਆਂ ਦੇ ਵਿੱਚ ਜਿਹੜੀ ਦਿਖਾਈ ਗਈ ਹੈ, ਜਿਸ ਬਾਰੇ ਜਦ ਦਾਸ ਨੂੰ ਪਤਾ ਲੱਗਾ ਤੇ ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ sahib ਸਰਦਾਰ ਭਗਵੰਤ ਸਿੰਘ ਜੀ ਹੋਰਾਂ ਦੇ ਨਾਲ ਗੱਲ ਕੀਤੀ ਔਰ ਉਹਨਾਂ ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਪੁਲਿਸ ਕਮਿਸ਼ਨਰ ਜੋ ਭੁੱਲਰ sahib ਨੇ ਉਹਨਾਂ ਦੇ ਨਾਲ ਰਾਬਤਾ ਕੀਤਾ ਔਰ ਤੁਰੰਤ ਉਹਨਾਂ ਨੇ ਵੀ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਇਹ ਐਫ ਆਈ ਆਰ ਸੀ ਉਹ ਦਰਜ ਕਰ ਦਿੱਤੀ ਹੈ। ਤੇ ਹੁਣੇ ਉਹਨਾਂ ਦੇ ਨਾਲ ਗੱਲ ਵੀ ਹੋਈ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਅਸੀਂ ਐਫ ਆਈ ਆਰ ਦਰਜ ਕਰ ਲਈ ਹੈ ਔਰ ਕੰਪਨੀਆਂ ਦੇ ਕੋਲ ਵੈਸੀ ਜਿਹੜੀ ਜਿਹੜੀਆਂ ਡਿਟੇਲਾਂ ਨੇ ਉਹ ਮੰਗਵਾ ਕੇ ਤੇ ਬੜੀ ਗੰਭੀਰਤਾ ਦੇ ਨਾਲ ਇਸ ਮਸਲੇ ਦੇ ਉੱਤੇ ਜਿਹੜੀ ਗੱਲਬਾਤ ਹੈ ਉਹ ਅਸੀਂ ਵਿਚਾਰ ਕਰ ਰਹੇ ਹਾਂ। ਪਰ ਬੜੀ ਦੁੱਖ ਵਾਲੀ ਗੱਲ ਹੈ ਕਿ ਜਿੱਥੋਂ ਹਰ ਇੱਕ ਨੂੰ ਸਾਂਝਾ ਉਪਦੇਸ਼ ਮਿਲਦਾ ਹੋਵੇ, ਜਿੱਥੋਂ ਜਿੱਥੇ ਕਿਸੇ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਵਿਤਕਰਾ ਨਾ ਕੀਤਾ ਜਾਂਦਾ ਹੋਵੇ, ਜੋ ਸਮੁੱਚੇ ਮਨੁੱਖਤਾ ਦੇ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ, ਉਸ ਪਾਵਨ ਅਸਥਾਨ ਨੂੰ ਇਸ ਤਰ੍ਹਾਂ ਉਸ ਦੀ ਬੇਅਦਬੀ ਹੁੰਦੀ ਹੋਈ ਏ ਆਈ ਦੇ ਨਾਲ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਨਾ, ਇਹ ਤੋਂ ਵੱਡੀ ਦੁਖਦਾਈ ਘਟਨਾ ਹੋਰ ਕੀ ਹੋ ਸਕਦੀ ਹੈ। ਔਰ ਹੈਰਾਨੀ ਵਾਲੀ ਗੱਲ ਇੱਥੇ ਵੀ ਹੈ ਕਿ ਜਦ ਮੈਂ ਉਹ ਪੋਸਟ ਦੇਖੀ ਤੇ ਉਹਦੇ ਹਜ਼ਾਰਾਂ ਦੇ ਵਿੱਚ ਲਾਈਕ ਹੋ ਚੁੱਕੇ ਸਨ, ਉਹਦੇ ਸ਼ੇਅਰ ਹੋ ਚੁੱਕੇ ਸਨ। ਮੈਂ ਗੁਰੂ sahib ਦੇ ਚਰਨਾਂ ਦੇ ਨਾਲ ਪਿਆਰ ਕਰਨ ਵਾਲੇ ਸਮੁੱਚੇ ਸਿੱਖਾਂ ਨੂੰ ਇਹ ਬੇਨਤੀ ਮੀਡੀਆ ਦੇ ਰਾਹੀਂ ਜ਼ਰੂਰ ਕਰਨੀ ਚਾਹੁੰਦਾ ਕਿ ਜਦ ਵੀ ਕੋਈ ਸ਼ਰਾਰਤ ਐਸੀ ਕਰਦਾ ਹੈ ਤੇ ਕਿਰਪਾ ਕਰਕੇ ਉਹਨੂੰ ਲਾਈਕ ਸ਼ੇਅਰ ਬਿਲਕੁਲ ਨਾ ਕੀਤਾ ਜਾਏ। ਇਹਦੇ ਵਿੱਚ ਇੱਕ ਆਪਸ਼ਨ ਹੁੰਦੀ ਹੈ ਜਿਸ ਨੂੰ ਅਸੀਂ ਕੀ ਕਹਿ ਸਕਦੇ ਹਾਂ ਕਿ
report.
Report post report post ਇੱਕ ਆਪਸ਼ਨ ਆਉਂਦੀ ਹੈ। ਰਿਪੋਰਟ ਪੋਸਟ ਦੇ ਨਾਲ ਉਹਨੂੰ ਕਰਕੇ ਤੇ ਬਲੌਕ ਕਰਨ ਦਾ ਯਤਨ ਕੀਤਾ ਜਾਏ ਤਾਂ ਕਿ ਐਸੀ ਜਿਹੜੀ ਕੋਈ ਵੀਡੀਓ ਹੈ ਉਹ ਅੱਗੇ ਤੋਂ ਅੱਗੇ ਵਾਇਰਲ ਨਾ ਕੀਤੀ ਜਾਏ। ਔਰ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏ ਔਰ ਜਿਹੜਾ ਵੀ ਇਹ ਹਰਕਤ ਕਰਨ ਦਾ ਕੋਈ ਜ਼ਿੰਮੇਵਾਰ ਹੈ ਉਹਦੇ ਖਿਲਾਫ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏ ਤਾਂ ਕਿ ਅੱਗੇ ਤੋਂ ਕੋਈ ਵੀ ਅਜਿਹੀ ਹਰਕਤ ਜਿਹੜੀ ਹੈ ਉਹ ਨਾ ਕਰੇ। ਇਹ ਬੜੀ ਇੱਕ ਦੁੱਖ ਵਾਲੀ ਗੱਲ ਹੈ ਕਿ ਪੰਦਰਾਂ ਅਗਸਤ, ਜਿਹਨੂੰ ਅਸੀਂ ਆਜ਼ਾਦੀ ਦਿਹਾੜੇ ਵਜੋਂ ਮਨਾਉਂਦੇ ਹਾਂ ਕਿ ਦੇਸ਼ ਆਜ਼ਾਦ ਹੋਇਆ ਸੀ, ਪਰ ਅਸੀਂ ਪਹਿਲਾਂ ਵੀ ਕਈ ਵਾਰ ਇਹ ਗੱਲ ਕਹਿ ਚੁੱਕੇ ਹਾਂ ਕਿ ਦੇਸ਼ ਭਾਵੇਂ ਆਜ਼ਾਦ ਹੋਇਆ ਪਰ ਇਸ ਆਜ਼ਾਦ ਦੇਸ਼ ਵਿੱਚ ਸਿੱਖ ਹਾਲੇ ਵੀ ਗੁਲਾਮ ਨੇ। ਸਿੱਖਾਂ ਦੇ ਨਾਲ ਜਿਹੜਾ ਵਿਤਕਰਾ ਹੈ ਉਹ ਬਾਦਸਤੂਰ ਉਸੇ ਤਰ੍ਹਾਂ ਜਾਰੀ ਹੈ। ਔਰ ਜਿਹੜੀ ਇੱਕ ਨਗਰ ਦੇ ਸਰਪੰਚ ਜਿਹੜੇ ਇਨਵਾਈਟੀ ਸਨ, ਲਾਲ ਕਿਲੇ ਵਿੱਚ ਜਾਣ ਦੇ ਇਨਵਾਈਟੀ ਸਨ, ਉਹਨਾਂ ਨੂੰ ਬਾਕਾਇਦਾ ਪੱਤਰ ਆਇਆ। ਉਹ ਅੰਮ੍ਰਿਤਧਾਰੀ ਸਨ, ਉਹਨਾਂ ਦੇ ਕਿਰਪਾਨ ਪਾਈ ਹੋਣ ਕਰਕੇ ਉਹਨਾਂ ਨੂੰ ਲਾਲ ਕਿਲੇ ਵਿੱਚ ਜਿਹੜਾ ਸਮਾਗਮ ਹੋ ਰਿਹਾ ਸੀ ਉਹਦੇ ਵਿੱਚ ਐਂਟਰੀ ਨਾ ਦੇਣਾ, ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਸਿੱਖਾਂ ਦੇ ਨਾਲ ਜਿਹੜਾ ਇਹ ਵਿਤਕਰਾ ਕੀਤਾ ਜਾ ਰਿਹਾ ਉਹਨੂੰ ਬੰਦ ਕਰਨਾ ਚਾਹੀਦਾ।
ਸੋ ਇਹ ਬਹੁਤ ਬੜਾ ਮਹੱਤਵਪੂਰਨ ਪੁਆਇੰਟ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਚੱਕਿਆ ਕਿ ਲਾਲ ਕਿਲੇ ਦੇ ਵਿੱਚ ਜਿਹੜੀ ਇੱਕ ਸਰਪੰਚ ਨੂੰ ਐਂਟਰੀ ਨਹੀਂ ਮਿਲੀ, ਬਕਾਇਦਾ ਉਹਨਾਂ ਕੋਲ ਇਨਵੀਟੇਸ਼ਨ ਸੀ, ਇਹਦੀ ਨਿੰਦਾ ਕੀਤੀ ਜਾਣੀ ਚਾਹੀਦੀ ਹੈ। ਔਰ ਜ਼ਰੂਰ ਇਹ ਗੱਲਾਂ ਸਾਰੀਆਂ ਸਿੱਖ ਸੰਸਥਾਵਾਂ ਔਰ ਪੋਲੀਟੀਕਲ ਪਾਰਟੀਆਂ ਨੂੰ ਵੀ ਉਭਾਰਨੀਆਂ ਚਾਹੀਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਔਰ ਪੁਨਰ ਸੁਰਜੀਤ ਅਕਾਲੀ ਦਲ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਔਰ ਪੰਜਾਬ ਦੀਆਂ ਕਾਂਗਰਸ, ਆਪ ਔਰ ਬੀਜੇਪੀ ਦੀਆਂ ਕਿ ਕੇਂਦਰ ਸਰਕਾਰ ਤੱਕ ਇਹ ਗੱਲਾਂ ਭੇਜੀਆਂ ਜਾਣ ਕਿ ਜਦੋਂ ਐਡੇ ਵੱਡੇ ਵੱਡੇ ਦੇਸ਼ ਦੀ ਆਜ਼ਾਦੀ ਦੇ ਪ੍ਰਬੰਧ ਕੀਤੇ ਜਾਂਦੇ ਨੇ ਤੇ ਜਿਹੜੇ ਲੋਕ ਸੁਰੱਖਿਆ 'ਚ ਤੈਨਾਤ ਕੀਤੇ ਜਾਂਦੇ ਨੇ, ਘੱਟੋ ਘੱਟ ਉਹ ਪੜ੍ਹੇ ਲਿਖੇ ਔਰ ਸਮਝਦਾਰ ਹੋਣ, ਕਿਉਂਕਿ ਮੈਨੂੰ ਲੱਗਦਾ ਇਹ ਕਿਸੇ ਬੇਵਕੂਫ ਵਿਅਕਤੀ ਦੀ ਹਰਕਤ ਹੋਣੀ ਹੈ ਜਿਹਨੂੰ ਸਿੱਖ ਕਕਾਰਾਂ ਦੀ ਅਹਿਮੀਅਤ ਨਹੀਂ ਪਤਾ। ਸੋ ਜਿਹੜੇ ਸਿਕਿਉਰਿਟੀ 'ਚ ਵੀ ਲੋਕ ਡਿਪਲੋਏ ਕੀਤੇ ਜਾਂਦੇ ਨੇ ਉਹਨਾਂ ਨੂੰ ਬਕਾਇਦਾ ਟ੍ਰੇਨਿੰਗ ਦਿੱਤੀ ਜਾਣੀ ਚਾਹੀਦੀ ਹੈ ਔਰ ਪੜ੍ਹੇ ਲਿਖੇ ਔਰ ਸਿਆਣੇ ਉਹ ਲੋਕ ਤੈਨਾਤ ਕੀਤੇ ਜਾਣੇ ਚਾਹੀਦੇ ਨੇ ਜਿਹੜੇ ਬਿਨਾਂ ਕਿਸੇ ਵਿਤਕਰੇ ਦੇ ਜਿਹੜੀ ਸਾਡੀ ਡੈਮੋਕ੍ਰੇਸੀ ਹੈ, ਕਿਉਂਕਿ ਪੰਦਰਾਂ ਅਗਸਤ ਦਾ ਦਿਨ ਹੀ ਡੈਮੋਕ੍ਰੇਸੀ ਦਾ। ਸੋ ਜੇ ਪੰਦਰਾਂ ਅਗਸਤ ਵਾਲੇ ਦਿਨ ਸਾਡੇ ਕੋਈ ਸੁਰੱਖਿਆ ਦੇ ਮੁਲਾਜ਼ਮ ਇਸ ਤਰ੍ਹਾਂ ਨਾਲ ਰੋਕਦੇ ਨੇ ਲੋਕਾਂ ਨੂੰ, ਇਹਦਾ ਮਤਲਬ ਹੈ ਕਿ ਉਹਨਾਂ ਨੂੰ ਆਜ਼ਾਦੀ ਦਿਹਾੜੇ ਦੀ ਨਾ ਤਾਂ ਅਹਿਮੀਅਤ ਪਤਾ ਹੈ, ਨਾ ਉਹਨਾਂ ਨੂੰ ਭਾਰਤ ਦਾ ਸੰਵਿਧਾਨ ਪਤਾ ਹੈ। ਤੇ ਫਿਰ ਇਸ ਤਰ੍ਹਾਂ ਦੇ ਲੋਕਾਂ ਨੂੰ ਨੌਕਰੀਆਂ 'ਚ ਰੱਖਣ ਦੀ ਬਜਾਏ ਚੰਗੀ ਗੱਲ ਹੈ ਅਗਰ ਉਹਨਾਂ ਨੂੰ ਬਰਖਾਸਤ ਕਰਕੇ ਪੂਰੇ ਦੇਸ਼ ਦੇ ਸੁਰੱਖਿਆ ਮੁਲਾਜ਼ਮਾਂ ਤੱਕ ਇਹ ਸੁਨੇਹਾ ਪਹੁੰਚਾ ਦਿੱਤਾ ਜਾਵੇ ਕਿ ਜੇ ਸਿੱਖ ਕਕਾਰਾਂ ਦੀ ਅਹਿਮੀਅਤ ਨਹੀਂ ਕਰੋਗੇ ਤੇ ਨੌਕਰੀਆਂ ਤੋਂ ਹੱਥ ਧੋਣੇ ਪੈਣਗੇ। ਪਰ ਇਹਦੇ ਲਈ ਪ੍ਰਧਾਨ ਮੰਤਰੀ ਨੂੰ ਵੀ ਸਖਤ ਹੋਣਾ ਪੈਣਾ ਤੇ ਗ੍ਰਹਿ ਮੰਤਰੀ ਨੂੰ ਵੀ।
ਤਾਂ ਇਹ ਮਸਲੇ ਜਿਹੜੇ ਨੇ ਇਹ ਹੱਲ ਹੋਣਗੇ। ਜੀ ਹਰਜੋਤ ਜੀ।
ਜੀ, ਬਹੁਤ ਬਹੁਤ ਧੰਨਵਾਦ ਡੱਲਾ ਜੀ, ਜਿਹੜੀਆਂ ਖਾਸ ਸੁਰਖੀਆਂ ਵਿੱਚ ਖਬਰਾਂ ਰਹੀਆਂ ਉਹਨਾਂ ਸਭ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਸੀਂ ਆਪਣਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਇਸ ਪ੍ਰੋਗਰਾਮ ਨਾਲ ਜੁੜਦੇ ਨੇ। ਮੈਂ ਜ਼ਰੂਰ ਚਾਹਾਂਗੀ ਕਿ ਤੁਸੀਂ ਆਪਣੇ ਸੁਝਾਅ ਜਿਹੜੇ ਹੈ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਜ਼ਰੂਰ ਕਰ ਸਕਦੇ ਹੋ ਔਰ ਜੋ ਹੈ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਔਰ ਸ਼ੇਅਰ ਵੀ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਕਿ ਤੁਸੀਂ ਅੱਗੋਂ ਵੀ ਸਾਡੀ ਜੋ ਲੇਟੈਸਟ ਅਸੀਂ ਖਬਰਾਂ ਦੇ ਉੱਪਰ ਪੂਰਾ ਐਨਾਲਿਸਿਸ ਲੈ ਕੇ ਆਉਂਦੇ ਹਾਂ, ਪੂਰੀ ਜਾਣਕਾਰੀ ਲੈ ਕੇ ਆਉਂਦੇ ਹਾਂ, ਤੁਹਾਨੂੰ ਸਮੇਂ ਸਿਰ ਜ਼ਰੂਰ ਮਿਲ ਸਕੇ। ਸੋ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਜ਼ਰੂਰ ਭੇਜੋ। ਧੰਨਵਾਦ।